ਇਸ ਲੈਵਲ ਦੇ ਕਰੀਬ ਐਂਟਰੀ ਦਿੱਤੀ ਹੈ ਜੀ ਉਹਨੇ, ਤਕਰੀਬਨ 10:30 ਵਜੇ ਦੇ ਕਰੀਬ ਬਣੀ ਸੀ। ਸੋ ਪੂਰਾ ਦਿਨ ਜੀ ਮਾਰਕੀਟ ਆ ਜਿਹੜੀ ਉਹ ਇੱਕ ਬੁਲਿਸ਼ ਸੈਂਟੀਮੈਂਟ ਦੇ ਨਾਲ ਇਸੇ ਹੀ ਜ਼ੋਨ ਦੇ ਵਿੱਚ ਟ੍ਰੇਡ ਕਰਦੀ ਰਹੀ। ਉਸ ਤੋਂ ਬਾਅਦ ਸਾਨੂੰ ਥੋੜ੍ਹਾ ਜਿਹਾ ਲੱਗਿਆ ਕਿ ਮਾਰਕੀਟ ਆ ਜਿਹੜੀ ਉਹ ਇੱਕ ਡਾਊਨ ਸਾਈਡ ਨੂੰ ਸਲੈਂਟਿੰਗ ਆ ਜਿਹੜੀ ਉਹ ਕਰ ਸਕਦੀ ਆ। ਸੋ ਸਾਡੀ ਇੱਕ ਵਾਈਡ ਸਟਾਪ ਲਾਸ ਲੱਗਿਆ ਹੁੰਦਾ ਗਾ ਜੀ, ਅਗਰ ਉਹ ਟ੍ਰਿਗਰ ਹੋ ਜੇ ਜਾਂ ਤਕਰੀਬਨ ਤੀਸਰੀ ਸਪੋਰਟ ਆ ਜਿਹੜੀ ਉਹ ਵੀਕ ਹੋ ਜੇ, ਜਿੱਥੋਂ ਤੀਸਰਾ ਲੈਵਲ ਹੁੰਦਾ ਰਿਵਰਸਲ ਦਾ, ਉਹ ਬ੍ਰੇਕ ਹੋ ਜੇ ਜਾਂ ਦੂਸਰਾ ਹੋ ਜੇ, ਦੂਸਰੇ ਦੇ ਤਕਰੀਬਨ ਅਸੀਂ ਖੜ੍ਹੇ ਰਹਿੰਦੇ ਹਾਂ, ਤੀਸਰੇ ਦੇ ਵਿੱਚ ਨਿਕਲ ਜਾਂਦੇ ਹਾਂ। ਸੋ ਇਹ ਕੰਮ ਕਰਨ ਦਾ ਜੀ ਸਾਡਾ ਤਰੀਕਾ ਗਾ, ਸਲੈਂਟਿੰਗ ਦੇ ਉੱਤੇ ਐਂਟਰੀ ਕਰਦੇ ਹਾਂ। ਸੋ ਇਸ ਲੈਵਲ ਦੇ ਕਰੀਬ ਸਾਨੂੰ ਜੀ ਐਂਟਰ ਕਰਨ ਦਾ ਦਿੱਤਾ ਸੀ ਸਿਗਨਲ ਇਸ ਕੈਂਡਲ ਦੇ ਵਿੱਚ, ਔਰ ਮਾਰਕੀਟ ਨੇ ਇੱਕ ਵਾਰੀ, ਦੋ ਵਾਰ ਔਰ ਤਿੰਨ ਵਾਰ ਟਰਾਈ ਕੀਤਾ ਅਪ ਸਾਈਡ ਜਾਣ ਦੀ, ਬਟ ਉਹ ਫੇਲ ਹੋ ਗਈ। ਸੋ ਕੋਈ ਗੱਲ ਨਹੀਂ ਜੀ, ਪੋਜੀਸ਼ਨ ਦੇ ਵਿੱਚ ਬਣੇ ਰਹੇ। ਉਸ ਤੋਂ ਬਾਅਦ ਮਾਰਕੀਟ ਨੇ ਇੱਕ ਫੇਕ ਬ੍ਰੇਕਡਾਊਨ ਦਿੱਤਾ।